ਗਾੜੇ ਵਾਟੋ ਜੀ ਸਾਨੂੰ ਗਾਰੰਟੀ ਭਾਈ ਪਰ ਗੱਲ ਹਰ ਟਾਈਮ ਤੋਂ ਵਾਟਵਾ ਗਾਰੰਟੀ ਤੁਹਾਡੇ ਜਿੰਨੇ ਬੰਦੇ ਨਹੀਂ ਦੇਖੋ ਸੁਣੋ ਜੋ ਚੱਲ ਰਿਹਾ ਚੱਟ ਨੇ ਚਲੋ ਜਿਸ ਵੀ ਆਮਾ ਦੀ ਬਾਦੀ ਨਹੀਂ ਸਿੱਖਦੇ ਮੇਰਾ ਹੁਣ ਵੀ ਤੁਸੀਂ ਕੋਲ ਸਮਝੇ ਮੈਂ ਵੀ ਤੁਹਾਡੇ ਮੀਂਹ ਵਾ ਇੱਥੇ ਕਿਉਂ ਆ ਇਹਨਾਂ ਨੇ ਪਹਿਲਾਂ ਦੱਸਿਆ ਕਿ ਉੱਤੇ ਆਵਾਂਗੇ ਇਹ ਸਵਾਲ ਹੀ ਨਹੀਂ ਇਹ ਸਵਾਲ ਹੀ ਨਹੀਂ ਅੱਜ ਤੱਕ ਇਹ ਜਗਾ ਕੰਮ ਨਹੀਂ ਕਰਦੇ ਆ ਆ ਸੁਣੋ ਅੱਜ ਨਾ ਡਿਬੇਟ ਹੈ ਅੱਜ ਡਿਬੇਟ ਹੈ ਮੈਨੂੰ ਕਹਿੰਦੇ ਜੀ ਕਹਿੰਦੇ ਡਿਬੇਟ ਦੇ ਵਿੱਚ ਆਓ ਤੁਸੀਂ ਜੀ ਮੈਂ ਕਹਿੰਦਾ ਜੀ ਭਗਵਾਨ ਤਾਉਗਾ ਤਾਉਗਾ ਕਹਿੰਦੇ ਜੀ ਹਰਪਾਲ ਚੀਮਾ ਉਹ ਮੈਂ ਕਹਿੰਦਾ ਇਹ ਵੀ ਦੇ ਕੋਣ ਹੈਗਾ ਕਹਿੰਦੇ ਭਗਵਾਨ ਸਮਾਨ ਨਹੀਂ ਆਹ ਥੋੜੇ ਸਮਝਾ ਸਪੀਕਰ ਉਹ ਇੱਕ ਗੱਲ ਹੋਣੀ ਹੈ ਜੀ ਉਹਦਾ ਪਰਦੇਸ ਵਿੱਚ ਵੀ ਪਾਉਂਦੇ ਨੇ ਇਹ ਕੰਮ ਵੀ ਹੋ ਜਾਂਦਾ ਹੈ ਕੱਲ ਰੱਖ ਲੋ ਕੱਲ ਰੱਖ ਲੋ 500 ਰੱਖ ਲੋ ਤੁਮਾਨੂੰ ਨਹੀਂ ਕੀ ਉਹਨੇ ਕਾਂਗਰਸ ਸਰਕਾਰ ਨਹੀਂ ਕਰਦਾ ਸਾਡੇ ਨਾਲ ਆਪਣੇ ਜੀ ਨਾਲ ਪ੍ਰੈਸਰ ਨਾਲ ਪ੍ਰੈਸਰ ਨਾਲ ਘੜੀ ਆਪੇ ਪਾਉਂਦਾ ਸਾਰੀਆਂ ਪਾਰਟੀਆਂ ਨੇ ਸੜਕਾਂ ਦੇਖੋ ਫੋਟੋ ਕਰਿਆ ਸਾਰੀਆਂ ਪਾਰਟੀਆਂ ਨੇ ਇੱਕ ਵੀ ਸੜਕ ਜਾਂਦੀ ਹੈ ਕੋਈ ਤੱਕ ਨਹੀਂ ਤੁਸੀਂ ਉਹਦੇ ਕਿਉਂ ਨਹੀਂ ਫੋਟੋ ਲਈ ਸਾਰ ਸਾਰ ਸਬਸਤਾ ਸੜਕ ਕਿੰਨੀਆਂ ਸੜਕਾਂ ਆਪਾਂ ਇੱਥੇ ਨਹੀਂ ਪੜੀ ਵੀ ਮੇਰੇ ਕੋਲ ਬਰਨਾਲੇ ਤੋਂ ਇੱਕ ਵੀ ਸੜਕ ਨਹੀਂ ਹੈ ਉਹ ਤਾਂ ਤੁਸੀਂ ਫੋਟੋ ਤੁਸੀਂ ਫੋਟੋ ਤੁਸੀਂ ਗੱਲ ਨਹੀਂ ਕਰਦੇ ਪਹਿਲੇ ਉਹਦੇ ਦਰਵਾਜ਼ੇ ਪਰ ਤੁਹਾਡਾ ਦਰਵਾਜ਼ਾ ਕਿੰਨਾ ਬੀੜਾ ਜਿਹਾ ਸਵੇਰੇ ਜਦ ਪੀਲਾ ਕੈਪਟਨ ਵੀ ਆ ਬਾਹਰ ਉਹਦੇ ਰਾਜੇ ਨੇ ਜੇ ਪੀਲੇ ਦਾ ਇਹ ਆਪਣੇ ਮਨ ਦਾ ਵੀਰੇ ਸਾਡੀ ਇੱਜ਼ਤ ਕਰਾਉਣਾ ਸਾਡੇ ਗਾਣੇ ਬਹੁਤ ਵਧੀਆ ਸਾਰੇ ਪੰਜਾਬੀ ਸੁਣਿਆ